ਪੁਲਿਸ ਵੱਲੋਂ ਕਾਰਵਾਈ ਕੀਤੀ ਗਈ, ਕੋਈ ਗ੍ਰਿਫਤਾਰੀ ਹੋਈ ਹੋਵੇ?
ਇਹ ਕੱਲ੍ਹ 28 ਅਪ੍ਰੈਲ ਨੂੰ ਪਿੰਡ ਖਾਰੇ 'ਚ ਗਗਨਦੀਪ ਨਾਮ ਕੌਰ ਦੀ ਔਰਤ ਦਾ ਉਸਦੇ ਪਤੀ ਵੱਲੋਂ ਹੀ ਕਤਲ ਕੀਤਾ ਗਿਆ ਸੀਗਾ, ਜਿਸ ਉਪਰੰਤ ਜਿਹੜਾ ਮ੍ਰਿਤਕ ਗਗਨਦੀਪ ਕੌਰ ਦੇ ਭਰਾ ਦੇ ਬਲਤੇਜ ਸਿੰਘ ਦੇ ਬਿਆਨ ਤੇ ਪਰਚਾ ਦਰਜ ਕੀਤਾ ਗਿਆ ਸੀ। ਪਰਚਾ ਦਰਜ ਕਰਕੇ ਥਾਣਾ ਸਦਰ ਕੋਟਕਪੂਰਾ ਦੀ ਪੁਲਿਸ ਵੱਲੋਂ ਦੋਸ਼ੀਆਂ ਨੂੰ ਫੜਨ ਲਈ ਵੱਖ-ਵੱਖ ਥਾਵਾਂ ਤੇ ਰੇਡ ਕੀਤੇ ਗਏ ਸੀ, ਜੋ ਇਸ ਮੁਕੱਦਮਾ ਦੀ ਤਫਤੀਸ਼ ਦੇ ਸੰਬੰਧ ਸਫਲਤਾ ਪ੍ਰਾਪਤ ਕਰਦਿਆਂ ਥਾਣਾ ਸਦਰ ਕੋਟਕਪੂਰਾ ਦੀ ਪੁਲਿਸ ਵੱਲੋਂ ਮ੍ਰਿਤਕ ਗਗਨਦੀਪ ਦੇ ਪਤੀ, ਜੋ ਕਿ ਮੁੱਖ ਦੋਸ਼ੀ ਹੈ, ਜਿਸ ਦਾ ਨਾਮ ਜਸਪ੍ਰੀਤ ਸਿੰਘ ਉਰਫ ਸ਼ਕਤੀਮਾਨ ਹੈ, ਵਾਸੀ ਪਿੰਡ ਖਾਰਾ, ਨੂੰ ਗ੍ਰਿਫਤਾਰ ਕੀਤਾ ਗਿਆ। ਗ੍ਰਿਫਤਾਰ ਕਰਕੇ ਪੇਸ਼ ਅਦਾਲਤ ਕੀਤਾ ਗਿਆ।
ਸਰ, ਇਸ 'ਚ ਹੋਰ ਵੀ ਕੋਈ ਮੁਲਜ਼ਮ ਹੈਗੇ?
ਇਸ ਦੇ ਵਿੱਚ ਮਦਈ ਨੇ ਉਹਦੇ ਮ੍ਰਿਤਕਾ ਦੇ ਸੱਸ, ਸਹੁਰੇ ਤੇ ਜੇਠ ਦਾ ਨਾਮ ਵੀ ਲਿਖਾਇਆ। ਉਹਨਾਂ ਨੂੰ ਵੀ ਗ੍ਰਿਫਤਾਰ ਕਰਨ ਲਈ ਰੇਡ ਕੀਤੇ ਜਾ ਰਹੇ। ਉਮੀਦ ਹੈ ਛੇਤੀ ਉਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ।
ਸਰ, ਕੀ ਮਾਮਲਾ ਸੀ, ਕਿਸ ਕਰਕੇ ਜਿਹੜਾ ਇਹ ਕਦਮ ਚੱਕਿਆ ਗਿਆ ਉਹਦੇ ਵੱਲੋਂ, ਉਹਦੇ ਘਰ ਵਾਲੇ ਵੱਲੋਂ?
ਇਹ ਜਿਹੜੀ ਮਦਈ ਨੇ ਆਪਣੇ ਬਿਆਨ 'ਚ ਲਿਖਾਇਆ ਕਿ ਉਹਦੀ ਭੈਣ ਜਿਹੜੀ ਮ੍ਰਿਤਕ ਗਗਨਦੀਪ ਕੌਰ ਹੈ, ਉਹਨਾਂ ਦੀ ਜ਼ਮੀਨ ਵਿੱਚੋਂ ਉਹਦਾ ਘਰ ਵਾਲਾ, ਸਹੁਰਾ ਤੇ ਸੱਸ ਜਿਹੜੇ ਆ ਮਿੱਟੀ ਚੁਕਾ ਕੇ ਵੇਚਣਾ ਚਾਹੁੰਦੇ ਸੀ ਤੇ ਮ੍ਰਿਤਕ ਗਗਨਦੀਪ ਕੌਰ ਵੱਲੋਂ ਇਸ ਦਾ ਵਿਰੋਧ ਕੀਤਾ ਜਾ ਰਿਹਾ ਸੀ, ਜਿਸ ਕਾਰਨ ਉਹਦਾ ਇਹ ਕਤਲ ਹੋਇਆ।